ਨਿਊ ਵੈਸਟਮਿੰਸਟਰ ਦੇ ਵਿੱਚ ਪਿਛਲੇ ਹਫ਼ਤੇ ਇੱਕ ਹਾਈ ਸਕੂਲ ਦੇ ਵਿੱਚ ਇੱਕ ਟੀਨੇਜਰ ਤੇ ਪੇਪਰ ਸਪਰੇਅ ਹੋਣ ਤੋਂ ਬਾਅਦ ਪੁਲਿਸ ਗਵਾਹਾਂ ਨੂੰ ਬੁਲਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਘਟਨਾ ਸਤਾਰਾਂ ਮਈ ਨੂੰ ਸਕੂਲ ਦੇ ਵਿੱਚ ਵਾਪਰੀ। ਨਿਊ ਵੈਸਟਮਿੰਸਟਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਪੁਲਿਸ ਨੂੰ ਇੱਕ ਕਾਲ ਆਈ। ਹਮਲਾ ਕਰਨ ਵਾਲੇ ਨੌਜਵਾਨ ਨੂੰ ਹਾਲਾਂਕਿ ਲੱਭ ਲਿਆ ਗਿਆ ਹੈ। ਇੱਕ ਹੋਰ ਬਾਲਗ ਤੇ ਨੌਜਵਾਨ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਪੇਪਰ ਸਪਰੇਅ ਕਰਨ ਵਾਲਾ ਨੌਜਵਾਨ ਤੀਹ ਸਾਲਾਂ ਦੀ ਉਮਰ ਤੱਕ ਦਾ ਮੰਨਿਆ ਜਾ ਰਿਹਾ ਹੈ। ਪੀੜਤ ਨੂੰ ਕਥਿਤ ਤੌਰ ਤੇ ਪੈਰਾਮੈਡਿਕ ਸੇਵਾਵਾਂ ਦੀ ਲੋੜ ਨਹੀਂ ਸੀ ਤਾਂ ਜੋ ਉਹ ਪੁਲਿਸ ਨੂੰ ਆਪਣੇ ਕਥਿਤ ਹਮਲਾਵਰਾਂ ਨੂੰ ਨਿਰਦੇਸ਼ ਦੇਣ ਤੇ ਯੋਗ ਸੀ, ਪਰ ਜਾਂਚਕਰਤਾ ਹੁਣ ਹੋਰ ਜਾਣਕਾਰੀ ਦੀ ਮੰਗ ਕਰ ਰਹੇ ਨੇ। ਜਿਸ ਵੀ ਵਿਅਕਤੀ ਨੇ ਇਸ ਹਾਦਸੇ ਨੂੰ ਦੇਖਿਆ ਹੈ, ਪੁਲਿਸ ਉਹਨਾਂ ਨੂੰ ਮੂਹਰੇ ਆਉਣ ਲਈ ਕਹਿ ਰਹੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਇਹ ਪੇਪਰ ਸਪਰੇਅ ਕਿਉਂ ਕੀਤਾ ਗਿਆ। ਜੇਕਰ ਤੁਸੀਂ ਵੀ ਧੁੱਪ ਦੇ ਵਿੱਚ ਰਹਿੰਦੇ ਹੋ, ਕੋਈ ਸਨਸਕ੍ਰੀਨ, ਕੋਈ ਸਨਗਲਾਸ, ਛਤਰੀ, ਕੈਪ ਜਾਂ ਫਿਰ ਛਾਵੇਂ ਬੈਠਣਾ ਇਗਨੋਰ ਕਰਦੇ ਹੋ, ਤਾਂ ਇਸ ਤੇ ਹੁਣ ਗੌਰ ਕਰਨਾ ਸ਼ੁਰੂ ਕਰੋ, ਖਾਸ ਕਰਕੇ ਇਸ ਰਿਪੋਰਟ ਤੋਂ ਬਾਅਦ ਜੋ ਚਮੜੀ ਦੇ ਕੈਂਸਰ ਹੋਣ ਦੇ ਵੱਲ ਇਸ਼ਾਰਾ ਕਰ ਰਹੀ ਹੈ। ਜੀ ਹਾਂ, ਡਾਕਟਰਾਂ ਦੇ ਮੁਤਾਬਕ ਚਮੜੀ ਦਾ ਰੋਗ Canada ਦੇ ਵਿੱਚ ਤੇਜ਼ੀ ਨਾਲ ਵਧ ਰਿਹਾ ਹੈ, ਜਿਸ ਦਾ ਜੋਖਮ ਸਭ ਤੋਂ ਜ਼ਿਆਦਾ ਉਹਨਾਂ ਲੋਕਾਂ ਨੂੰ ਹੈ ਜੋ ਧੁੱਪ ਤੋਂ ਬਚਣ ਬਾਰੇ ਨਹੀਂ ਸੋਚਦੇ। ਇਹ ਰਿਪੋਰਟ ਦੇਖਣ ਤੋਂ ਬਾਅਦ ਸ਼ਾਇਦ ਤੁਸੀਂ ਧੁੱਪ ਵਿੱਚ ਨਿਕਲਣ ਤੋਂ ਪਹਿਲਾਂ ਕੁਝ ਗੱਲਾਂ ਦਾ ਖਿਆਲ ਰੱਖਣਾ ਸ਼ੁਰੂ ਕਰੋ। ਗਰਮੀਆਂ ਦੇ ਬਿਲਕੁਲ ਨੇੜੇ ਹੋਣ ਦੇ ਨਾਲ ਹੀ ਕੁਝ ਮਾਹਰ ਇਸ ਗੱਲ ਵੱਲ ਇਸ਼ਾਰਾ ਕਰ ਰਹੇ ਨੇ, ਕਿਉਂਕਿ Canada ਦੇ ਵਿੱਚ ਚਮੜੀ ਦੇ ਕੈਂਸਰ ਦੇ ਕੇਸਾਂ ਦੀ ਗਿਣਤੀ ਤੇਜ਼ੀ ਨਾਲ ਵਧ ਰਹੀ ਹੈ। ਕੈਨੇਡੀਅਨ ਕੈਂਸਰ ਸੁਸਾਇਟੀ ਦੇ ਸੀਨੀਅਰ ਮਹਾਮਾਰੀ ਵਿਗਿਆਨੀ ਨੇ ਕਿਹਾ ਹੈ ਕਿ ਅਸੀਂ ਮੈਲਾਨੋਮਾ ਦੀਆਂ ਦਰਾਂ ਵੱਧ ਰਹੀਆਂ ਦੇਖ ਰਹੇ ਹਾਂ ਤੇ ਅਸਲ ਦੇ ਵਿੱਚ ਉਹਨਾਂ ਨੇ ਕਿਸੇ ਵੀ ਕੈਂਸਰ ਦਾ ਸਭ ਤੋਂ ਵੱਡਾ ਰੂਪ ਦੇਖਿਆ ਹੈ। ਖਾਸ ਕਰਕੇ ਮਰਦਾਂ ਦੇ ਵਿੱਚ ਇਹ ਜ਼ਿਆਦਾ ਵੱਡਾ ਵਾਧਾ ਹੈ। ਅਜੇ ਬਾਕੀ ਹੋਰ ਕੈਂਸਰਾਂ ਲਈ ਮਰਦਾਂ ਤੇ ਔਰਤਾਂ ਦੇ ਵਿੱਚ ਅੰਤਰ ਦੇਖਦੇ ਹਾਂ ਤੇ ਇਹ ਕਈ ਕਾਰਨਾਂ ਕਰਕੇ ਹੋ ਸਕਦੇ ਨੇ, ਜਿਵੇਂ ਕਿ ਜੋਖਮ ਦੇ ਕਾਰਨਾਂ ਵਿੱਚ ਅੰਤਰ ਤੇ ਸਿਹਤ ਦੀ ਭਾਲ ਕਰਨ ਵਾਲਾ ਵਿਵਹਾਰ ਵਿੱਚ ਫਰਕ ਹੋਣਾ। ਅਜਿਹਾ ਕੋਈ ਨਹੀਂ ਹੈ ਜਿਸ ਨੂੰ ਅਸੀਂ ਨਿਸ਼ਚਿਤ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਜਿਹੜੇ ਲੋਕ ਸਨ ਸਮਾਰਟ ਹਨ, ਜਿਵੇਂ ਕਿ ਟੋਪੀ ਲਗਾਉਣਾ, ਸਨਗਲਾਸਸ ਪਾਉਣੇ, ਛਾਂ ਵਿੱਚ ਬੈਠਣਾ ਤੇ ਸਨਸਕ੍ਰੀਨ ਲਗਾਉਣ ਬਾਰੇ ਜਾਣੂ ਹਨ, ਅਜੇ ਵੀ ਬਹੁਤ ਸਾਰੇ ਲੋਕ ਇਹਨਾਂ ਵਿੱਚੋਂ ਕੋਈ ਕੰਮ ਨਹੀਂ ਕਰਦੇ, ਉਹ ਉੱਚ ਜੋਖਮ ਤੇ ਨੇ। ਚਮੜੀ ਦੇ ਕੈਂਸਰ, ਖਾਸ ਤੌਰ ਤੇ ਮੈਲਾਨੋਮਾ, ਬਹੁਤ ਜ਼ਿਆਦਾ ਡਾਇਗਨੋਸ ਕੀਤਾ ਜਾਂਦਾ ਹੈ, ਪਰ ਬਹੁਤ ਜ਼ਿਆਦਾ ਰੋਕਥਾਮਯੋਗ ਵੀ ਹੈ। ਮੈਲਾਨੋਮਾ ਸਭ ਤੋਂ ਘਾਤਕ ਚਮੜੀ ਦਾ ਕੈਂਸਰ ਹੈ ਤੇ Canada ਵਿੱਚ ਮੈਲਾਨੋਮਾ ਦੇ ਲਗਭਗ ਪੈਂਹਠ ਫੀਸਦੀ case ultra violet U V radiation ਦੇ ਸੰਪਰਕ ਵਿੱਚ ਆਉਂਦੇ ਨੇ, ਨਿਕੋਲਾ ਨੇ ਕਿਹਾ, ਜਿਸ ਵਿੱਚ ਸੂਰਜ ਵੀ ਸ਼ਾਮਿਲ ਹੈ ਪਰ ਟੈਨਿੰਗ ਬੈੱਡ ਵੀ, ਇੱਕ ਆਦਤ ਜੋ ਉਹ ਚਾਹੁੰਦੇ ਨੇ ਕਿ ਲੋਕ ਇਸ ਦੀ ਵਰਤੋਂ ਬੰਦ ਕਰ ਦੇਣ। ਪੁਸ਼ਟੀ ਕੀਤੇ ਜਾ ਰਹੇ ਕੇਸਾਂ ਦੀ ਗਿਣਤੀ ਵਿੱਚ ਇੱਕ ਸਮੱਸਿਆ ਉਜਾਗਰ ਕੀਤੀ ਜਾ ਰਹੀ ਹੈ, ਦੇਸ਼ ਭਰ ਵਿੱਚ ਡੇਟਾ ਇਕੱਠਾ ਕਰਨ ਇਕੱਤਰ ਕਰਨ ਦੇ ਵਿੱਚ ਵੱਡਾ ਪਾੜਾ ਹੋਣਾ। ਉਹਨਾਂ ਕੋਲ ਸਿਰਫ ਸੀਮਿਤ ਗਿਣਤੀ ਤੱਕ ਪਹੁੰਚ ਹੈ। ਸੰਭਾਵਨਾ ਹੈ ਕਿ ਜ਼ਿਆਦਾ ਲੋਕਾਂ ਨੂੰ ਇਹ ਬਿਮਾਰੀ ਹੈ। ਇੱਕ ਕਾਰਨ ਇਹ ਹੈ ਕਿ ਦੂਜੇ ਗੈਰ ਮੈਲਨੋਮਾ ਚਮੜੀ ਦੇ ਕੈਂਸਰ, ਜਿਨ੍ਹਾਂ ਦਾ ਪਤਾ ਡਾਕਟਰਾਂ ਦੇ ਦਫ਼ਤਰੀ ਦਫ਼ਤਰਾਂ ਦੇ ਚਮੜੀ ਵਿਗਿਆਨੀ ਕਲੀਨਿਕਾਂ ਰਾਹੀਂ ਪਾਇਆ ਜਾਂਦਾ ਹੈ, ਇਸ ਲਈ ਅਸੀਂ ਰਜਿਸਟਰੀਆਂ ਵਿੱਚ ਉਸ ਡਾਟਾ ਨੂੰ ਹਾਸਲ ਕਰਨ ਦੇ ਯੋਗ ਨਹੀਂ ਹਾਂ।
ਇੱਥੇ ਇਸ ਸਭ ਦੇ ਉਲਟ ਇਹ ਗੱਲ ਵੀ ਹੈ ਕਿ ਕੇਸਾਂ ਦੀ ਗਿਣਤੀ ਵਧਣ ਦੇ ਬਾਵਜੂਦ ਮੌਤ ਦਰ ਹੇਠਾਂ ਜਾ ਰਹੀ ਹੈ। ਨਿਕੋਲਾ ਨੇ ਕਿਹਾ ਹੈ ਕਿ ਸੰਭਾਵਤ ਤੌਰ ਤੇ ਬੇਸ਼ੱਕ ਇਸ ਦਾ ਇਲਾਜ ਹੈ, ਪਰ ਨੀਤੀਆਂ ਵਿੱਚ ਸੁਧਾਰ ਤੇ ਲੋਕਾਂ ਨੂੰ ਉਹਨਾਂ ਦੇ ਸੂਰਜ ਦੇ ਜੋਖਮ ਤੋਂ ਜਾਣੂ ਕਰਵਾਉਣਾ ਵੀ ਜ਼ਰੂਰੀ ਹੈ। ਵੀਰਵਾਰ ਨੂੰ ਲੋਅਰ ਮੇਨਲੈਂਡ ਦੇ ਪਾਰ ਯੂਵੀ ਰੇਟਿੰਗ ਉੱਚੀ ਹੋਣ ਦੀ ਉਮੀਦ ਹੈ, ਪਰ ਯੂਵੀ ਕਿਰਨਾਂ ਬੱਦਲਾਂ, ਧੁੰਦ ਜਾਂ ਸਮੋਕ ਰਾਹੀਂ ਪ੍ਰਵੇਸ਼ ਕਰਦੀਆਂ ਨੇ ਤੇ ਪਹਾੜਾਂ, ਝੀਲਾਂ ਤੇ ਸਮੁੰਦਰਾਂ ਦੇ ਨਾਲ ਘਿਰੇ ਲੋਅਰ ਮੇਨਲੈਂਡ ਦੇ ਵਿੱਚ ਰਹਿਣ ਵਾਲਿਆਂ ਲਈ ਤੁਸੀਂ ਉੱਚ ਜੋਖਮ ਰਹਿਣਾ ਚੁਣ ਸਕਦੇ ਹੋ। ਸੂਰਜ ਵਿੱਚ ਰਹਿਣ ਦਾ ਸਮਾਂ ਕਿੰਨਾ ਹੋ ਸਕਦਾ ਹੈ, ਇਹ ਤਾਂ ਕਹਿਣਾ ਮੁਸ਼ਕਿਲ ਹੈ, ਪਰ ਬਾਜ਼ਾਰ ਵਿੱਚ ਬਹੁਤ ਸਾਰੀਆਂ ਸਨਸਕ੍ਰੀਨ ਮਿਲਦੀਆਂ ਨੇ ਜੋ ਲੋਕਾਂ ਨੂੰ ਹਰ ਦਿਨ ਹਰ ਦਿਨ ਭਰ ਘੱਟੋ ਘੱਟ ਐਸ ਪੀ ਐਫ ਤੀਹ ਦੇ ਲਾਗੂ ਕਰਨ ਦੀ ਸਿਫਾਰਿਸ਼ ਕਰਦੀਆਂ ਨੇ। ਜੇਕਰ ਤੁਸੀਂ ਆਪਣੀ ਚਮੜੀ ਵਿੱਚ ਕੋਈ ਬਦਲਾਅ ਦੇਖਦੇ ਹੋ ਤਾਂ ਤੁਰੰਤ ਡਾਕਟਰ ਨਾਲ ਸੰਪਰਕ ਕਰੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।